ਤਾਂ ਦੱਸਦੇ ਕਿ ਮੋਹਾਲੀ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਕੱਟੀ ਹੋਈ ਉਂਗਲੀ ਨੂੰ ਦੁਬਾਰਾ ਜੋੜਨ ਦੇ ਲਈ ਗੁੰਝਲਦਾਰ ਮਾਈਕ੍ਰੋਵੈਸਕੂਲਰ ਸਰਜਰੀ ਸਫਲਤਾਪੂਰਵਕ ਕੀਤੀ ਗਈ ਹੈ। ਤਾਂ ਦੱਸਦੇ ਕਿ ਇਹ ਉਹਨਾਂ ਲੋਕਾਂ ਦੇ ਲਈ ਉਮੀਦ ਦੀ ਕਿਰਨ ਹੈ ਜੋ ਕਿ ਹਾਦਸਿਆਂ ਕਾਰਨ ਅਜਿਹੇ ਹਾਲਾਤਾਂ ਦਾ ਸਾਹਮਣਾ ਕਰਦੇ ਨੇ। ਤਾਂ ਦੱਸਦੇ ਕਿ ਇੱਕ 30 ਸਾਲਾ ਵਿਅਕਤੀ ਦੀ ਘਰ ਦੇ ਵਿੱਚ ਆਪਣੀ ਸਾਈਕਲ ਚੇਨ ਸਾਫ਼ ਕਰਦੇ ਸਮੇਂ ਉਂਗਲੀ ਪੂਰੀ ਤਰ੍ਹਾਂ ਦੇ ਨਾਲ ਕੱਟ ਗਈ ਸੀ। ਤਾਂ ਉਂਗਲੀ ਕੱਟਣ ਤੋਂ ਬਾਅਦ ਕਰੀਬ 3.5 ਘੰਟੇ ਬਾਅਦ ਮਰੀਜ਼ ਫੋਰਟਿਸ ਹਸਪਤਾਲ ਪਹੁੰਚਿਆ ਹੈ, ਜਿੱਥੇ ਕੱਟੀ ਹੋਈ ਉਂਗਲੀ ਬਰਫ਼ ਦੇ ਥੈਲੇ ਦੇ ਵਿੱਚ ਰੱਖੀ ਗਈ ਤੇ ਕੱਟੀ ਹੋਈ ਉਂਗਲੀ ਨੂੰ ਦੁਬਾਰਾ ਜੋੜਨ ਦੇ ਲਈ ਡਾਕਟਰਾਂ ਦੇ ਵੱਲੋਂ ਇੱਕ ਗੁੰਝਲਦਾਰ ਮਾਈਕ੍ਰੋਵੈਸਕੂਲਰ ਸਰਜਰੀ ਕੀਤੀ ਗਈ ਹੈ, ਜੋ ਕਿ ਕਾਫੀ ਸਫਲਤਾਪੂਰਵਕ ਰਹੀ ਹੈ।
ਅਗਰ ਰੋਡ ਐਕਸੀਡੈਂਟ ਦੇ ਵਿੱਚ ਕਿਸੇ ਵਿਅਕਤੀ ਦਾ ਹੱਥ ਕੱਟ ਜਾਵੇ ਤੇ ਹੁਣ ਜਿਹੜੀ ਹੈ ਸਰਜਰੀ ਡਾਕਟਰਸ ਨੇ ਜਿਹੜੀ ਹੈ ਇਸ ਤਰ੍ਹਾਂ ਦੀ ਕਰ ਲਈ ਹੈ ਕਿ ਦੁਬਾਰਾ ਤੋਂ ਜੁੜ ਸਕਦਾ ਹੈ, ਕੋਈ ਵੀ ਅਗਰ ਉਹਦੀ ਬਾਡੀ ਦਾ ਅੰਗ ਅਗਰ ਕੱਟ ਜਾਂਦਾ। ਇਸ ਤੋਂ ਪਹਿਲਾਂ ਦੀ ਅਗਰ ਅਸੀਂ ਗੱਲ ਕਰੀਏ, ਇੱਕ ਪਟਿਆਲੇ ਦਾ ਮਾਮਲਾ ਸਾਹਮਣੇ ਆਇਆ ਸੀਗਾ ਕਿ ਇੱਕ ਪੁਲਿਸ ਕਰਮੀ ਦਾ ਵੀ ਹੱਥ ਕੱਟ ਗਿਆ ਸੀਗਾ ਤੇ ਇੱਕ ਚੰਡੀਗੜ੍ਹ ਦੇ ਇੱਕ ਸਰਕਾਰੀ ਹਸਪਤਾਲ ਦੇ ਵਿੱਚ ਉਹਦਾ ਉਪਚਾਰ ਚੱਲਿਆ ਤੇ ਉੱਥੇ ਜਿਹੜਾ ਹੈ ਉਹਦਾ ਹੱਥ ਜੋੜ ਲਿੱਤਾ ਗਿਆ ਸੀ। ਸਾਡੇ ਨਾਲ ਡਾਕਟਰ ਸਾਹਿਬ ਹੈ, ਗੱਲਬਾਤ ਕਰਾਂਗੇ। ਸਰ, ਸਾਇੰਸ ਨੇ ਇੰਨੀ ਤਰੱਕੀ ਕਰ ਲਿੱਤੀ ਹੈ, ਜਿਹੜੇ ਡਾਕਟਰ ਹੈ, ਮੈਡੀਕਲ ਸਟਾਫ ਨੇ ਇੰਨੀ ਤਰੱਕੀ ਕਰ ਲਿੱਤੀ ਹੈ ਕਿ ਅਗਰ ਕੋਈ ਸਰੀਰ ਦਾ ਅੰਗ ਕੱਟ ਜਾਂਦਾ ਹੈ ਤੇ ਹੁਣ ਉਹਨੂੰ ਜੋੜ ਲਿੱਤਾ ਜਾਂਦਾ ਹੈ। ਹੁਣ ਇੱਕ ਮੋਹਾਲੀ ਦੇ ਨਿੱਜੀ ਹਸਪੀਟਲ ਵੱਲੋਂ ਇੱਕ ਅੱਛੀ ਪਹਿਲ ਕੀਤੀ ਗਈ ਹੈ। ਕੀ ਪੂਰਾ ਪ੍ਰੋਸੀਜਰ ਹੁੰਦਾ ਸਰ, ਕਿੰਨੇ ਕੀ ਟਾਈਮ ਦੇ ਵਿੱਚ ਤੁਹਾਡੇ ਕੋਲ ਪਹੁੰਚਣਾ ਹੁੰਦਾ ਹੈ ਅਗਰ ਉਹ ਹੱਥ ਅੰਗ ਉਹਦਾ ਕੱਟ ਜਾਂਦਾ ਹੈ ਤੇ ਕੀ ਪ੍ਰੋਸੀਜਰ ਰਹਿਣ ਵਾਲਾ ਪੂਰਾ?
ਦੇਖੋ ਸਰ, ਜਦ ਵੀ ਕਿਸੇ ਦੇ ਐਕਸੀਡੈਂਟ 'ਚ ਕੋਈ ਵੀ ਅੰਗ ਭੰਗ ਹੁੰਦਾ ਹੈਗਾ ਤਾਂ ਸਭ ਤੋਂ ਪਹਿਲਾਂ ਅਸੀਂ ਉਹਨੂੰ ਇਹ ਇੰਸਟਰਕਸ਼ਨ ਹੁੰਦੀਆਂ ਨੇ ਕਿ ਉਸ ਅੰਗ ਨੂੰ ਪ੍ਰੀਜ਼ਰਵ ਕੀਤਾ ਜਾਵੇ। ਹੁਣ ਉਹਨੂੰ ਪ੍ਰੀਜ਼ਰਵ ਕਰਨ ਦਾ ਤਰੀਕਾ ਹੈਗਾ ਕਿ ਤੁਸੀਂ ਉਹਨੂੰ ਇੱਕ ਕਾਟਨ ਦੇ ਕਲੋਥ ਦੇ ਵਿੱਚ ਰੈਪ ਕਰਕੇ ਇੱਕ ਪਲਾਸਟਿਕ ਦੀ ਪੰਨੀ ਵਿੱਚ ਪਾ ਲਓ, ਫਿਰ ਉਸ ਪੰਨੀ ਨੂੰ ਇੱਕ ਆਈਸ ਬੈਗ ਦੇ ਉੱਤੇ ਰੱਖੋ, ਉਸ ਪਾਰਟ ਨੂੰ ਡਾਇਰੈਕਟ ਆਈਸ ਦੇ ਉੱਤੇ ਨਹੀਂ ਰੱਖਣਾ, ਇਹ ਸਭ ਤੋਂ ਜ਼ਰੂਰੀ ਚੀਜ਼ ਹੈ। ਫਿਰ ਜੇ ਹੋ ਸਕੇ, ਜਿੰਨੀ ਜਲਦੀ ਹੋ ਸਕੇ ਸਾਡੇ ਕੋਲ ਪਹੁੰਚੋ। ਸਾਡੇ ਕੋਲ ਨਾਰਮਲੀ 6 ਤੋਂ 8 ਘੰਟੇ ਦੀ ਵਿੰਡੋ ਹੁੰਦੀ ਹੈ। ਇਹ ਨਹੀਂ ਹੈਗਾ ਕਿ ਕੋਈ 9 ਘੰਟੇ 'ਚ ਅਸੀਂ ਨਹੀਂ ਕਰਦੇ, ਅਸੀਂ ਟਰਾਈ ਜ਼ਰੂਰ ਕਰਦੇ ਹਾਂ, ਪਰ ਜਿੰਨਾ ਉਹ ਲੇਟ ਹੁੰਦਾ ਉਨੇ ਸਕਸੈਸ ਦੇ ਚਾਂਸ ਘੱਟ ਜਾਂਦੇ, ਕਿਉਂਕਿ ਉਹ ਜਿਹੜਾ ਪਾਰਟ ਹੈ ਉਹਨੂੰ ਬਲੱਡ ਸਪਲਾਈ ਜੇ 6 ਤੋਂ 8 ਘੰਟੇ ਤੱਕ ਨਹੀਂ ਮਿਲੀ, ਫਿਰ ਉਹ ਹੌਲੀ ਹੌਲੀ ਡੈੱਡ ਹੋਣਾ ਸ਼ੁਰੂ ਹੋ ਜਾਂਦਾ, ਫਿਰ ਬਲੱਡ ਸਪਲਾਈ ਦੋ ਨਾ ਦੋ ਉਹਦੇ ਨਾਲ ਇੰਨਾ ਫਰਕ ਨਹੀਂ ਪੈਂਦਾ। ਤਾਂ ਕੋਸ਼ਿਸ਼ ਇਹ ਹੁੰਦੀ ਹੈ ਕਿ ਮੈਕਸਿਮਮ ਪੇਸ਼ੈਂਟ ਸਾਡੇ ਕੋਲ 6 ਤੋਂ 8 ਘੰਟੇ ਦੇ ਵਿਚਕਾਰ ਆ ਜਾਣ।
ਸਰ, ਹਸਪੀਟਲਸ ਦੀ ਗੱਲ ਕਰੀਏ, ਕਿਉਂਕਿ ਹੋਰ ਵੀ ਕਾਫੀ ਜਿਹੜੇ ਨੇ ਪੇਸ਼ੈਂਟਸ ਤੁਹਾਡੇ ਕੋਲ ਹੁੰਦੇ ਆ, ਕਿਉਂਕਿ ਰੂਟੀਨ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਕਾਫੀ ਹਸਪੀਟਲ ਦੇ ਵਿੱਚ ਫੁੱਟਫਾਲ ਦੇਖਣ ਨੂੰ ਮਿਲਦਾ। ਕਿਆ ਉਸ ਟਾਈਮ ਪੋਸੀਬਿਲਿਟੀ ਹੁੰਦੀ ਹੈ ਕਿ ਬਾਕੀ ਜਿਹੜੇ ਆਪਰੇਸ਼ਨ ਚੱਲ ਰਹੇ ਨੇ ਉਹਨਾਂ ਨੂੰ ਛੱਡ ਕੇ ਅਸੀਂ ਜਿਹੜਾ ਹੈ ਇਸ ਦੇ ਵਿੱਚ ਐਕਟਿਵ ਹੋਈਏ, ਜਾਂ ਫਿਰ ਇੰਨੇ ਡਾਕਟਰਸ ਜਿਹੜੇ ਨੇ ਅਵੇਲੇਬਲ ਹੁੰਦੇ ਆ ਉਸ ਸਮੇਂ ਤੇ, ਜਾਂ ਫਿਰ ਕੀ ਸਪੈਸ਼ਲ ਕੋਈ ਸਟਾਫ ਰੱਖਿਆ ਗਿਆ?
ਜੀ, ਸਾਡੇ ਕੋਲ ਫੋਰਟਿਸ ਹਸਪੀਟਲ 'ਚ ਐਟ ਪ੍ਰੈਜ਼ੈਂਟ ਘੱਟੋ ਘੱਟ 15 ਤੋਂ 20 OT running ਨੇ, ਤੇ ਜਦ ਵੀ ਇਸ ਤਰ੍ਹਾਂ ਦਾ ਪੇਸ਼ੈਂਟ ਆਉਂਦਾ ਹੈ, ਸਾਡੀ ਇਮੀਡੀਏਟਲੀ ਕਾਲ OT 'ਚ ਜਾਂਦੀ ਹੈ ਤੇ ਉਹ ਇਮੀਡੀਏਟਲੀ ਜਿਹੜਾ ਨੈਕਸਟ ਅਵੇਲੇਬਲ OT free ਹੁੰਦਾ ਉਹਨੂੰ ਰਿਜ਼ਰਵ ਕਰ ਲੈਂਦੇ ਆ। ਡੈਡੀਕੇਟਿਡ ਟੀਮ ਸਾਡੇ ਕੋਲ ਪੂਰੀ ਹੈਗੀ ਜੀ, ਸਾਡੇ ਐਨਸਥੀਸੀਆ ਤੋਂ ਲੈ ਕੇ ਸਾਡੇ ਨਰਸਿੰਗ ਸਟਾਫ ਜਿਹੜੇ ਹੈ ਉਹਨਾਂ ਨੂੰ ਸਾਰਾ ਕੁਝ ਪਤਾ ਹੈ। ਇਨਫੈਕਟ ਜਦ ਤੱਕ ਪੇਸ਼ੈਂਟ ਦੇ ਟੈਸਟ ਹੋ ਰਹੇ ਹੁੰਦੇ ਆ ਤਦ ਤੱਕ ਅਸੀਂ ਜਿਹੜਾ ਕਟਿਆ ਹੋਇਆ ਅੰਗ ਹੈ ਉਹਨੂੰ ਲੈ ਕੇ ਆਪਰੇਸ਼ਨ ਥੀਏਟਰ 'ਚ ਚਲੇ ਜਾਂਦੇ ਹਾਂ ਤੇ ਅਸੀਂ ਉਹਦੀ ਆਪਰੇਸ਼ਨ ਪਹਿਲਾਂ ਹੀ ਸ਼ੁਰੂ ਕਰ ਦਿੰਦੇ ਹਾਂ, ਕਿਉਂਕਿ ਨਸਾਂ ਤਾਂ ਉਹਦੀਆਂ ਵੀ ਖੋਲ੍ਹਣੀਆਂ ਨੇ ਅਸੀਂ।
ਤਾਂ ਬਾਏ ਦਾ ਟਾਈਮ ਪੇਸ਼ੈਂਟ ਸਾਡੇ ਕੋਲ ਉੱਪਰ ਆ ਰਿਹਾ ਹੈਗਾ, ਤਦ ਤੱਕ ਜਿਹੜਾ ਕੱਟਿਆ ਹੋਇਆ ਅੰਗ ਹੈ, ਅਸੀਂ ਉਹਨੂੰ ਪੂਰਾ ਤਰੀਕੇ ਨਾਲ ਤਿਆਰ ਕਰ ਲੈਣਾ, ਜਿਸ ਕਰਕੇ ਸਾਡਾ ਘੱਟ ਤੋਂ ਘੱਟ 1.5-2 ਘੰਟਾ ਆਲਰੇਡੀ ਬਚ ਜਾਂਦਾ ਹੈਗਾ। ਇਹ ਸਾਰਾ ਕੁਝ ਇਸ ਲਈ ਪੋਸੀਬਲ ਹੋ ਪਾ ਰਿਹਾ ਕਿਉਂਕਿ ਸਾਡੀ ਇੱਕ ਡੈਡੀਕੇਟਿਡ ਟੀਮ ਫੋਰਟਿਸ ਹਸਪੀਟਲ 'ਚ ਕੰਮ ਕਰ ਰਹੀ ਹੈਗੀ ਹੈ।
ਡਾਕਟਰ ਸਾਹਿਬ ਤੋਂ ਵੀ ਇੱਕ ਸਵਾਲ ਲੈ ਲਾਂਗੇ। ਡਾਕਟਰ ਸਾਹਿਬ, ਕਿਹੜੇ ਕਿਹੜੇ ਡਾਕਟਰ ਜਿਹੜੇ ਨੇ ਇਹਦੇ ਵਿੱਚ ਇਨਵੋਲਵ ਹੁੰਦੇ ਆ? ਕਿਉਂਕਿ ਅਗਰ ਆਪਰੇਸ਼ਨ ਦੀ ਗੱਲ ਹੋਏ ਤੇ ਓਟੀ ਦੇ ਵਿੱਚ ਜਿਹੜੇ ਸਰਜਨ ਹੈ ਉਹ ਵੀ ਹੋਣਗੇ, ਨਾਲ ਹੋਰ ਕੌਣ ਕੌਣ ਡਾਕਟਰਸ ਜਿਹੜੇ ਨੇ ਪੂਰੇ ਇਨਵੋਲਵ ਹੁੰਦੇ ਤੇ ਕੀ ਪੈਰਾਮੀਟਰ ਜਿਹੜਾ ਹੈ ਰਹਿੰਦਾ ਉਸ ਸਮੇਂ?
सो सबसे पहले जैसे ही पेशेंट इमरजेंसी में हमारे पास आता है, तो सबसे पहले इमरजेंसी टीम के डॉक्टर्स उनको देखते हैं। वो एक बार असेस करते हैं कि क्या इंजरी है, तो क्या इसमें पॉसिबिलिटी है। तो इमीडिएटली अगर उनको लगता है कि पार्ट को लगाना है, लगाया जा सकता है, तो हैंड टीम का हमारे डॉक्टर विशाल हैं और मैं हूँ, हम दोनों हैंड टीम है, तो हमें कांटेक्ट करते हैं। तो इसमें जो स्पेशलिस्ट हैं, तो बहुत सारे स्ट्रक्चर्स हमें जोड़ने होते हैं। कोई भी पार्ट है, हड्डी होता है, जो बोन है, टेंडन्स, नर्व्स, आर्टरी, तो सब कुछ एक बंदा नहीं कर सकता, सबकी अपनी स्पेशलिटी है। Doctor Vishal as a hand surgeon और ऑर्थोपेडिक सर्जन है, वो टेंडन्स, बोन्स, नर्व्स सर करते हैं सब। मैं माइक्रोवैस्कुलर सर्जन हूँ, तो नर्व्स एंड वेसल्स, जो ब्लड वेसल्स हैं, वो मैं करता हूँ, स्किन साथ में। तो हम सब मिल के काम करते हैं। और तो साथ में हमारे एनेस्थेटिस्ट होते हैं, जिनको हम जो पेशेंट्स को असेस करते हैं, उनको बेहोश करते हैं जो सर्जरी के दौरान। जो हमारा स्टाफ होता है, ओटी स्टाफ होता है, और हमारे साथ में हमारे फिजियोथेरेपिस्ट हैं जो सर्जरी के बाद में पेशेंट्स को हेल्प करते हैं। तो एक बड़ी टीम है, एक अकेला बंदा इस सर्जरी को करने के लिए पॉसिबिलिटी नहीं होती है।
सक्सेसफुली रेट की बात की जाए, कितना सक्सेसफुली रेट है और ऑपरेशन के बाद कितना समय लगता है इंसान को नॉर्मल लाइफ जीने के लिए?
देखो सर, सक्सेस रेट किसी एक चीज़ पे मैटर नहीं करता कि हम आपको बोलें कि इतना सक्सेस रेट है। सही समय पर सही अंग लेकर अगर हमारे पास मरीज पहुंचता है तो देखो जी, सक्सेस 100% भी हो सकता है और वही मरीज़ अगर हमारे पास समय से नहीं आया तो वो ज़ीरो है। मेरा अपनी प्रैक्टिस में ये मानना है कि either you are on the right side और in the left side, आप बीच में नहीं हो, या तो उंगली जुड़ेगी या नहीं जुड़ेगी। इस पे सबसे बड़ा फैक्टर यही है कि मरीज़ सही समय पे सही अंग को प्रिजर्व करके हमारे पास पहुंचे सही टाइम पे और सही टाइम पे सर्जरी हो सके। अगर सब कुछ सही है तो हम ऑलमोस्ट कह सकते हैं कि भगवान, बाकी तो भगवान के ऊपर है कि ये ऑलमोस्ट जुड़ जाती हैं हर केस में।
कितना की समय लग जाता है उसके बाद नॉर्मल लाइफ जीने के लिए?
सर, नॉर्मल लाइफ जीने में देखिए जी, फिंगर जुड़ती है नॉर्मली 1.5 से 2 महीने में हड्डी। उसके बाद 2 महीने बाद हमारी पूरी फिजियोथेरेपी शुरू हो जाती है। जैसे मैंने कहा, अभी इसको 2.5 महीने ही हुए हैं और ये अपनी बाइक चला पा रहा है, ये अपनी बहन की शादी में पूरा फंक्शनली है, तो 2.5 से 3 महीने में सब कुछ ठीक हो जाता है। अब ये डिपेंड करता है कि कौन सा अंग कटा है। यही अगर आप कहें कि कलाई के पास से कटा है तो वहाँ शायद 3 से 4 महीने लग जाएंगे, कूहनी के पास कटा है तो 5 से 6 महीने लग जाएंगे। जितना दूरी से कटेगा उतना समय ज़्यादा लगेगा।
ਤੇ ਬਿਲਕੁਲ ਸਾਫ਼ ਤੌਰ ਤੇ ਅਸੀਂ ਕਹਿ ਸਕਦੇ ਹਾਂ ਕਿ ਅਗਰ ਹੁਣ ਕੋਈ ਕਿਸੇ ਵੀ ਵਿਅਕਤੀ ਦਾ, ਚਾਹੇ ਉਹ ਦੁਰਘਟਨਾ ਦੇ ਵਿੱਚ ਜਾਂ ਕੋਈ ਅਗਰ ਅੰਗ ਕੱਟ ਜਾਂਦਾ ਹੈ, ਤੇ ਉਹਨੂੰ ਉਹਦਾ ਜਿਹੜਾ ਹੈ ਉਪਚਾਰ ਹੋ ਸਕਦਾ ਹੈ। ਇਸ ਤੋਂ ਪਹਿਲਾਂ ਵੀ ਮੈਂ ਜਿਸ ਤਰ੍ਹਾਂ ਐਗਜ਼ਾਮਪਲ ਦਿੱਤੀ ਕਿ ਸਟਾਰਟਿੰਗ ਦੇ ਵਿੱਚ ਜਿਸ ਤਰ੍ਹਾਂ ਮੈਂ ਦੱਸਿਆ ਕਿ ਇੱਕ ਪਟਿਆਲਾ ਦੇ ਵਿੱਚ ਇੱਕ ਪੁਲਿਸ ਕਰਮੀ ਦੇ ਨਾਲ ਵੀ ਜਿਹੜੀ ਹੈ ਉਹਦਾ ਹੱਥ ਕੱਟਿਆ ਗਿਆ ਸੀਗਾ ਤੇ ਇੱਕ ਸਰਕਾਰੀ ਹਸਪਤਾਲ ਵੱਲੋਂ ਉਹਦਾ ਉਪਚਾਰ ਕੀਤਾ ਗਿਆ। ਹੁਣ ਪ੍ਰਾਈਵੇਟ ਹਸਪੀਟਲਸ ਵੀ ਜਿਹੜੇ ਨੇ ਉਪਚਾਰ ਕਰ ਰਹੇ ਨੇ। ਅਗਰ ਕਿਸੇ ਵਿਅਕਤੀ ਦਾ ਕੋਈ ਅੰਗ ਕੱਟ ਜਾਂਦਾ ਹੈ ਤੇ ਉਹਨੂੰ ਹੁਣ ਜਿਹੜਾ ਹੈ ਸਕਸੈਸਫੁਲੀ ਜਿਹੜਾ ਹੈ ਜੋੜਿਆ ਜਾਂਦਾ ਹੈ। ਤੇ ਡਾਕਟਰ ਸਾਹਿਬ ਨੇ ਵੀ ਸਾਫ਼ ਤੌਰ ਤੇ ਦੱਸਿਆ ਕਿ ਅਗਰ ਟਾਈਮ ਸਿਰ ਜਿਹੜਾ ਹੈ, ਮਤਲਬ 8 ਤੋਂ 6 ਘੰਟੇ ਦੇ ਵਿੱਚ ਅਗਰ ਸਾਡੇ ਕੋਲ ਉਹ ਅੰਗ ਪਹੁੰਚ ਜਾਂਦਾ ਹੈ ਤੇ ਅਸੀਂ ਉਹਨੂੰ ਜੋੜ ਕੇ ਜਿਹੜਾ ਹੈ ਫਿਰ ਉਹ ਵਿਅਕਤੀ ਜਿਹੜਾ ਹੈ ਨਾਰਮਲ ਲਾਈਫ ਆਪਣੀ 2 ਤੋਂ 3 ਮਹੀਨੇ ਤੱਕ ਜਿਹੜਾ ਹੈ ਸ਼ੁਰੂ ਕਰ ਦਿੰਦਾ ਹੈ ਤੇ ਅਲੱਗ-ਅਲੱਗ ਪ੍ਰੋਸੈਸ ਤੋਂ ਗੁਜ਼ਰਨਾ ਹੁੰਦਾ ਹੈ। ਚੰਡੀਗੜ੍ਹ ਤੋਂ ਕੈਮਰਾ ਪਰਸਨ ਵਿਜੇ ਤੇ ਸੁਨੀਲ ਦੇ ਨਾਲ ANB news ਲਈ ਅਮਿਤ ਸੇਠੀ ਦੀ ਰਿਪੋਰਟ।